ਜਿਸ ਸ਼ਬਦ ਦੀ ਵਿਚਾਰ ਅਸੀਂ ਅੱਜ ਕਰਨੀ ਹੈ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਉਚਾਰਨ ਕੀਤਾ ਹੋਇਆ ਗੌੜੀ ਰਾਗ ਦਾ ਅੱਠ ਪਦਿਆਂ ਵਾਲਾ ਪੰਦਰਵਾਂ ਸ਼ਬਦ ਹੈ, ਪੰਦਰਵੀਂ ਅਸ਼ਟਪਦੀ ਹੈ, ਜਿਸ ਦੀਆਂ ਰਹਾਉ ਦੀਆਂ ਪੰਕਤੀਆਂ ਹਨ: ਹਉ ਸੰਚਉ ਹਉ ਖਾਟਤਾ ਸਗਲੀ ਅਵਧ ਬਿਹਾਨੀ। ਭਗਤ ਕਬੀਰ ਜੀ ਦੇ ਬਚਨ ਮਿਲਦੇ ਹਨ: ਕਿਆ ਤੈਂ ਖਟਿਆ ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ। ਧਰਮਰਾਜ ਦੇ ਦੂਤ ਇਸ ਜੀਵ ਨੂੰ ਆਖਦੇ ਹਨ ਕਿ ਚੱਲ, ਤੈਨੂੰ ਧਰਮਰਾਜ ਨੇ ਬੁਲਾਇਆ ਹੈ ਤੇ ਇਹ ਜਵਾਬ ਦੇ, ਤੂੰ ਜਗਤ ਵਿੱਚ ਆ ਕੇ ਕੀ ਖੱਟਿਆ ਹੈ ਤੇ ਕਿੱਥੇ ਗਵਾਇਆ ਹੈ ਆਪਣਾ ਸਰਮਾਇਆ। ਜੀਵ ਨੂੰ ਜਦੋਂ ਪੁੱਛਿਆ ਜਾਂਦਾ ਹੈ ਕਿ ਹੇ ਭਾਈ, ਤੂੰ ਕੋਈ ਖੱਟੀ ਵੀ ਖੱਟੀ ਹੈ ਸੰਸਾਰ ਵਿੱਚ ਆ ਕੇ? ਸਤਿਗੁਰੂ ਜੀ ਦੀ ਬਾਣੀ ਸਮਝਾਉਂਦੀ ਹੈ: ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ ਸਭ ਮੁਕਤੀ ਚੱਲੀ ਰੈਣ। ਹੇ ਪ੍ਰਾਣੀ, ਤੂੰ ਜਗਤ ਦੇ ਵਿੱਚ ਖੱਟੀ ਖੱਟਣ ਵਾਸਤੇ ਆਇਆ ਸੀ, ਪਰ ਤੂੰ ਤਾਂ ਕੁਫਕੜੇ ਕੰਮਾਂ ਵਿੱਚ ਲੱਗਾ ਹੋਇਆ ਹੈ ਤੇ ਜ਼ਿੰਦਗੀ ਦੀ ਰਾਤ ਗੁਜ਼ਰਦੀ ਜਾ ਰਹੀ ਹੈ। ਇਸੇ ਹੀ ਤਰ੍ਹਾਂ ਦੇ ਬਚਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਿਲਦੇ ਹਨ: ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਦੇ ਨਿਤ ਪਾਰਚ। ਜ਼ਿੰਦਗੀ ਜਿਹੜੀ ਹੈ ਨਦੀ ਦੀ ਤਰ੍ਹਾਂ ਵਹਿੰਦੀ ਜਾਂਦੀ ਹੈ, ਪਰ ਜੀਵ ਜਿਹੜਾ ਹੈ ਇਸ ਪਾਸੇ ਧਿਆਨ ਹੀ ਨਹੀਂ ਦਿੰਦਾ। ਇੱਥੇ ਵੀ ਸਤਿਗੁਰੂ ਜੀ ਬਚਨ ਕਰ ਰਹੇ ਹਨ ਕਿ ਜੀਵ ਕੀ ਕਰਦਾ ਹੈ? ਇਹ ਆਖਦਾ ਹੈ ਕਿ ਮੈਂ ਕੋਈ ਵਿਹਲਾ ਥੋੜ੍ਹੀ ਹਾਂ, ਮੈਂ ਧਨ ਇਕੱਠਾ ਕਰ ਰਿਹਾ ਹਾਂ, ਮੈਂ ਖੱਟੀ ਖੱਟ ਰਿਹਾ ਹਾਂ। ਪਰ ਮੈਂ ਦੇ ਵਿੱਚ, ਹਉਮੈ ਵਿੱਚ, ਹੰਕਾਰ ਵਿੱਚ ਜੀਵ ਅੰਧਾ ਹੋਇਆ ਹੈ। ਇਸ ਨੂੰ ਦਿਸ ਨਹੀਂ ਰਿਹਾ ਕਿ ਇਸ ਦੀ ਤਾਂ ਸਾਰੀ ਉਮਰ ਹੱਥੋਂ ਨਿਕਲਦੀ ਜਾ ਰਹੀ ਹੈ। ਸਗਲੀ ਅਵਧ ਬਿਹਾਨੀ। ਗੁਰੂ ਤੇਗ ਬਹਾਦਰ ਜੀ ਦੇ ਵਚਨ ਹਨ: ਬੀਤ ਜਹੈ ਬੀਤ ਜਹੈ ਜਨਮ ਅਕਾਜ ਰੇ, ਨਿਸ ਦਿਨ ਸੁਣ ਕੈ ਪੁਰਾਣ, ਸਮਝਤ ਨਹਿ ਰੇ ਅਜਾਣ, ਕਾਲ ਤੋਂ ਪਹੁੰਚਿਓ ਆਣ, ਕਹਾਂ ਜਹੈ ਪਾਜ ਰੇ। ਜ਼ਿੰਦਗੀ ਹੱਥੋਂ ਨਿਕਲਦੀ ਜਾਂਦੀ ਹੈ, ਪਰ ਜਦੋਂ ਤੱਕ ਇਸ ਜੀਵ ਦੇ ਕੋਲ ਜਵਾਨੀ ਹੈ, ਬਲ ਹੈ, ਤਾਕਤ ਹੈ ਜਾਂ ਧਨ ਦੌਲਤ ਹੈ, ਉਦੋਂ ਤੱਕ ਇਹ ਜੀਵ ਪਰਵਾਹ ਨਹੀਂ ਕਰਦਾ। ਸਤਿਗੁਰੂ ਜੀ ਦੀ ਬਾਣੀ ਸਮਝਾਉਂਦੀ ਹੈ ਕਿ ਹੇ ਭਾਈ, ਜਵਾਨੀ ਦੇ ਵਿੱਚ ਪਰਮਾਤਮਾ ਨੂੰ ਚੇਤੇ ਕਰ ਲੈ, ਬੁਢੇਪੇ ਵਿੱਚ ਪਰਮਾਤਮਾ ਨੂੰ ਚੇਤੇ ਕਰਨਾ ਔਖਾ ਹੋ ਜਾਵੇਗਾ, ਮੁਸ਼ਕਲ ਹੋ ਜਾਵੇਗਾ, ਕਿਉਂਕਿ ਜੇਕਰ ਬੁਢੇਪੇ ਵਿੱਚ ਗੱਲ ਕਰਦਾ ਹੈ ਤੇ ਬੁਢੇਪੇ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਇਸ ਸਰੀਰ ਨੂੰ ਜਕੜ ਲੈਣਗੀਆਂ। ਸਤਿਗੁਰੂ ਜੀ ਸਮਝਾਉਂਦੇ ਹਨ, ਭਗਤ ਭੀਖਨ ਜੀ ਦੇ ਬਚਨ ਮਿਲਦੇ ਹਨ: ਨੈਣੋ ਨੀਰ ਬਹਿ ਤਨ ਕੀਨਾ, ਭਏ ਕੇਸ ਦੁਧਵਾਨੀ, ਰੂਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੇ ਪ੍ਰਾਣੀ। ਬੁਢੇਪੇ ਵਿੱਚ ਕੀ ਹੁੰਦਾ ਹੈ ਕਿ ਸਰੀਰ ਦੇ ਵਾਲ ਚਿੱਟੇ ਹੋ ਜਾਂਦੇ ਹਨ, ਅੱਖਾਂ ਵਿੱਚੋਂ ਪਾਣੀ ਚੱਲਣ ਲੱਗ ਪੈਂਦਾ ਹੈ, ਸਰੀਰ ਕਮਜ਼ੋਰ ਹੋ ਜਾਂਦਾ ਹੈ। ਤੇ ਸਤਿਗੁਰੂ ਜੀ ਸਮਝਾਉਂਦੇ ਹਨ, ਭਗਤ ਕਬੀਰ ਜੀ ਦੇ ਬਚਨ ਹਨ: ਕਿ ਇਹ ਅੱਖਾਂ ਜਿਹੜੀਆਂ ਹਨ ਕਮਜ਼ੋਰ ਹੋ ਜਾਂਦੀਆਂ ਹਨ, ਕੰਨ ਜਿਹੜੇ ਹਨ ਕਮਜ਼ੋਰ ਹੋ ਜਾਂਦੇ ਹਨ, ਪਰ ਜੀਵ ਦੇ ਅੰਦਰੋਂ ਮਾਇਆ ਦਾ ਮੋਹ ਘਟਦਾ ਨਹੀਂ ਹੈ। ਥਾਕੇ ਨੈਣ ਸਰਵਣ ਸੁਣ ਥਾਕੇ, ਥਾਕੀ ਸੁੰਦਰ ਕਾਇਆ, ਜਰਾ ਹਾਕਦੀ ਸਭ ਮਤ ਥਾਕੀ, ਏਕ ਨ ਥਾਕਸ ਮਾਇਆ। ਅੱਖਾਂ ਕਮਜ਼ੋਰ ਹੋ ਜਾਂਦੀਆਂ ਹਨ, ਜਵਾਨੀ ਬੀਤਣ ਤੋਂ ਬਾਅਦ ਬੁਢੇਪਾ ਆ ਜਾਂਦਾ ਹੈ, ਸਿਰ ਦੇ ਵਾਲ ਚਿੱਟੇ ਹੋ ਜਾਂਦੇ ਹਨ, ਕੰਨ ਬੋਲੇ ਹੋ ਜਾਂਦੇ ਹਨ, ਕਦਮ ਡਗਮਗਾਉਣ ਲੱਗ ਪੈਂਦੇ ਹਨ, ਸਰੀਰ ਦੇ ਵਿੱਚ ਜਲਨ ਰਹਿਣ ਲੱਗ ਪੈਂਦੀ ਹੈ। ਕਈ ਤਰ੍ਹਾਂ ਦੀਆਂ ਬਿਮਾਰੀਆਂ ਇਸ ਜੀਵ ਨੂੰ ਆ ਕੇ ਘੇਰਾ ਪਾ ਲੈਂਦੀਆਂ ਹਨ। ਪਰ ਸਾਰੇ ਅੰਦਰ ਇਹ ਥੱਕ ਜਾਂਦੇ ਹਨ, ਕਮਜ਼ੋਰ ਹੋ ਜਾਂਦੇ ਹਨ, ਪਰ ਜੀਵ ਦੇ ਅੰਦਰੋਂ ਮਾਇਆ ਦਾ ਮੋਹ ਜਿਹੜਾ ਹੈ ਅਜੇ ਵੀ ਨਹੀਂ ਘਟ ਰਿਹਾ। ਸੋ ਸਤਿਗੁਰੂ ਜੀ ਸਮਝਾ ਰਹੇ ਹਨ, ਸਗਲੀ ਅਵਧ ਬਿਹਾਨੀ, ਇਸ ਜੀਵ ਦੀ ਸਾਰੀ ਉਮਰ ਬੀਤਦੀ ਜਾ ਰਹੀ ਹੈ, ਪਰ ਜੀਵ ਇਸ ਪਾਸੇ ਧਿਆਨ ਹੀ ਨਹੀਂ ਦਿੰਦਾ। ਸਤਿਗੁਰੂ ਜੀ ਸ਼ਬਦ ਦੇ ਪਹਿਲੇ ਪਦੇ ਅੰਦਰ ਬਚਨ ਕਰ ਰਹੇ ਹਨ, ਰੰਗ ਸੰਗ ਵਿਖਿਆ ਕੇ ਭੋਗਾ, ਇਨ ਸੰਗ ਅੰਧ ਨਾ ਜਾਣੀ। ਜੀਵ ਮਾਇਆ ਦੇ ਭੋਗਾਂ ਵਿੱਚ, ਮਾਇਆ ਦੀਆਂ ਮੌਜਾਂ ਦੇ ਵਿੱਚ ਅੰਧਾ ਹੋਇਆ ਪਿਆ ਹੈ ਤੇ ਇਹ ਇਹ ਸਮਝਦਾ ਹੀ ਨਹੀਂ ਕਿ ਜ਼ਿੰਦਗੀ ਬੀਤਦੀ ਜਾ ਰਹੀ ਹੈ। ਭਗਤ ਰਵਿਦਾਸ ਜੀ ਦੇ ਬਚਨ ਮਿਲਦੇ ਹਨ ਕਿ ਇਸ ਜੀਵ ਨੂੰ ਉਦੋਂ ਸਮਝ ਆਉਂਦੀ ਹੈ ਜਦੋਂ ਇਸ ਦੇ ਕੋਲ ਸਮਾਂ ਬਚਦਾ ਨਹੀਂ। ਸਾਂਝ ਪਰੀ ਦਹਿ ਦਿਸ ਅੰਧਿਆਰਾ। ਸਾਂਝ ਤੋਂ ਭਾਵ ਹੈ ਰਾਤ ਤੇ ਰਾਤ ਤੋਂ ਭਾਵ ਹੈ ਮੌਤ ਦਾ ਸਮਾਂ। ਜਦੋਂ ਜ਼ਿੰਦਗੀ ਬੀਤ ਜਾਂਦੀ ਹੈ, ਮੌਤ ਸਾਹਮਣੇ ਖੜ੍ਹੀ ਹੁੰਦੀ ਹੈ, ਅਖੀਰਲੇ ਪਲਾਂ ਦੇ ਉੱਤੇ ਜੀਵ ਹੁੰਦਾ ਹੈ ਤੇ ਤਦੋਂ ਜੀਵ ਨੂੰ ਸੋਝੀ ਆਉਂਦੀ ਹੈ, ਸਮਝ ਆਉਂਦੀ ਹੈ ਕਿ ਸਾਰੀ ਜ਼ਿੰਦਗੀ ਮੈਂ ਉਹ ਕੰਮ ਤਾਂ ਕੀਤਾ ਹੀ ਨਹੀਂ, ਉਹ ਖੱਟੀ ਤਾਂ ਖੱਟੀ ਨਹੀਂ, ਉਹ ਧਨ ਤਾਂ ਇਕੱਠਾ ਹੀ ਨਹੀਂ ਕੀਤਾ ਜਿਸ ਧਨ ਨੇ ਨਾਲ ਜਾਣਾ ਸੀ, ਜਿਸ ਧਨ ਦੀ ਖਾਤਰ ਮੈਂ ਸਾਰੀ ਉਮਰ ਗਵਾ ਦਿੱਤੀ, ਪਰਮਾਤਮਾ ਨੂੰ ਵਿਸਾਰ ਦਿੱਤਾ, ਉਹ ਧਨ ਤਾਂ ਇੱਥੇ ਹੀ ਰਹਿ ਗਿਆ, ਸਰੀਰ ਵੀ ਇੱਥੇ ਰਹਿ ਗਿਆ, ਘਰ ਬਾਰ ਪਰਿਵਾਰ ਸਭ ਕੁਝ ਇੱਥੇ ਹੀ ਰਹਿ ਗਿਆ। ਪਰ ਜਦੋਂ ਤੱਕ ਇਸ ਜੀਵ ਦੇ ਕੋਲ ਜਵਾਨੀ ਹੈ, ਤਾਕਤ ਹੈ, ਦੌਲਤ ਹੈ, ਉਦੋਂ ਤੱਕ ਜੀਵ ਹੰਕਾਰ ਦੇ ਵਿੱਚ ਅੰਧਾ ਹੋਇਆ ਆਖਦਾ ਹੈ ਕਿ ਮੈਂ ਤਾਂ ਸੂਰਮਾ ਹਾਂ, ਮੈਂ ਤਾਂ ਪ੍ਰਧਾਨ ਹਾਂ, ਮੈਂ ਤਾਂ ਚੌਧਰੀ ਹਾਂ, ਮੇਰੇ ਬਰਾਬਰ ਦਾ ਹੋਰ ਕੌਣ ਹੈ। ਸ਼ਬਦ ਦੇ ਦੋ ਨੰਬਰ ਪਦੇ ਅੰਦਰ ਸਾਹਿਬ ਬਚਨ ਕਰ ਰਹੇ ਹਨ, ਹਉ ਸੂਰਾ ਪ੍ਰਧਾਨ ਹਉ ਕੋ ਨਾਹੀ ਮੁਝੇ ਸਮਾਨੀ। ਜੀਵ ਹੰਕਾਰ ਵਿੱਚ ਆਕੜਿਆ ਹੋਇਆ ਆਖਦਾ ਹੈ ਕਿ ਮੈਂ ਹੀ ਸੋਹਣਾ ਤੇ ਸੁੰਦਰ ਹਾਂ, ਮੈਂ ਹੀ ਉੱਚੇ ਉਚਾਰ ਵਾਲਾ ਹਾਂ, ਮੈਂ ਹੀ ਉੱਚੀ ਕੁੱਲ ਵਾਲਾ ਹਾਂ, ਤੇ ਮਨ ਦੇ ਵਿੱਚ ਹੰਕਾਰ ਪਾਲ ਕੇ ਬੈਠਾ ਹੋਇਆ ਹੈ। ਤੇ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਪਰਮਾਤਮਾ ਇਸ ਜੀਵ ਤੋਂ ਵੱਖ ਨਹੀਂ, ਪਰਮਾਤਮਾ ਇਸ ਜੀਵ ਤੋਂ ਦੂਰ ਨਹੀਂ, ਬਸ ਇਸ ਜੀਵ ਦਾ ਹੰਕਾਰ ਹੀ ਹੈ ਜਿਹੜਾ ਇਸ ਨੂੰ ਪਰਮਾਤਮਾ ਦੇ ਨਾਲ ਮਿਲਣ ਨਹੀਂ ਦਿੰਦਾ ਤੇ ਅੰਦਰ ਵਸਦੇ ਹੋਏ ਪਰਮਾਤਮਾ ਦੀ ਇਸ ਜੀਵ ਨੂੰ ਪਛਾਣ ਨਹੀਂ ਆਉਂਦੀ। ਇਸ ਦਾ ਕਾਰਨ ਇਸ ਜੀਵ ਦਾ ਹੰਕਾਰ ਹੈ। ਹਉ ਹਉ ਭੀਤ ਪਇਓ ਹੈ ਬੀਚੋ, ਸੁਣਤ ਦੇਸ ਨਿਕਟਾਇਓ, ਭਾਂਬੀਰੀ ਕੇ ਪਾਤ ਪਰਦੋ ਬਿਨ ਪੇਖੇ ਦੂਰਾਇਓ। ਪਰਮਾਤਮਾ ਦਾ ਦੇਸ਼ ਕੋਈ ਦੂਰ ਨਹੀਂ, ਬਿਲਕੁਲ ਨੇੜੇ ਹੀ ਹੈ। ਇਸ ਜੀਵ ਦੇ ਅੰਦਰ ਹੀ ਪਰਮਾਤਮਾ ਦਾ ਨਿਵਾਸ ਅਸਥਾਨ ਹੈ, ਪਰ ਹਉਮੈ ਕਰਕੇ ਇਸ ਜੀਵ ਨੂੰ ਪਰਮਾਤਮਾ ਦੂਰ ਪ੍ਰਤੀਤ ਹੁੰਦਾ ਹੈ। ਸੋ ਸਤਿਗੁਰੂ ਜੀ ਇਸ ਜੀਵ ਦੇ ਹੰਕਾਰ ਦੀ ਗੱਲ ਕਰਦੇ ਹਨ ਕਿ ਹੰਕਾਰ ਵਿੱਚ ਅੰਨ੍ਹਾ ਹੋਇਆ, ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਜੀਵ ਜਿਹੜਾ ਹੈ ਆਖਦਾ ਹੈ ਕਿ ਮੈਂ ਹੀ ਸੂਰਮਾ ਹਾਂ, ਮੈਂ ਹੀ ਚੌਧਰੀ ਹਾਂ, ਮੈਂ ਹੀ ਬਲਵਾਨ ਹਾਂ, ਮੇਰੇ ਵਰਗਾ ਕੋਈ ਨਹੀਂ, ਮੈਂ ਹੀ ਸੁੰਦਰ ਹਾਂ, ਮੈਂ ਹੀ ਉੱਚੇ ਆਚਾਰ ਵਾਲਾ ਹਾਂ, ਮੈਂ ਹੀ ਉੱਚੀ ਕੁੱਲ ਵਾਲਾ ਹਾਂ। ਹੰਕਾਰ ਵਿੱਚ ਅਜਿਹਾ ਕੁਝ ਬੋਲਦਾ ਰਹਿੰਦਾ ਹੈ।
ਜਦੋਂ ਅਸੀਂ ਹੰਕਾਰੀਆਂ ਦੀ ਗੱਲ ਕਰਦੇ ਹਾਂ ਤੇ ਦੁਰਯੋਧਨ ਅਤੇ ਉਸ ਦੇ ਭਰਾਵਾਂ ਬਾਰੇ ਸਤਿਗੁਰੂ ਜੀ ਦੀ ਬਾਣੀ ਦੇ ਬਚਨ ਮਿਲਦੇ ਹਨ, ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ, ਬਾਰਹ ਯੋਜਨ ਛਤਰ ਚਲੈ ਥਾ ਦੇਹੀ ਗਿਰਜਨ ਖਾਈ। ਜਿਨ੍ਹਾਂ ਨੂੰ ਹੰਕਾਰ ਸੀ ਕਿ ਬਾਰਾਂ ਯੋਜਨਾਂ ਵਿੱਚ ਸਾਡਾ ਹੀ ਰਾਜ ਭਾਗ ਤੇ ਛਤਰ ਝੂਲਦਾ ਹੈ, ਉਹਨਾਂ ਦੀਆਂ ਲਾਸ਼ਾਂ ਨੂੰ ਜੰਗ ਦੇ ਮੈਦਾਨ ਵਿੱਚੋਂ ਚੁੱਕਣ ਵਾਲਾ ਵੀ ਕੋਈ ਨਹੀਂ ਸੀ। ਰਾਵਣ ਨੂੰ ਹੰਕਾਰ ਸੀ, ਮੈਂ ਸੋਨੇ ਦੀ ਲੰਕਾ ਦਾ ਮਾਲਕ ਹਾਂ, ਤੇ ਸਤਿਗੁਰੂ ਜੀ ਆਖਦੇ ਹਨ, ਸਰਬ ਸੋਇਨ ਕੀ ਲੰਕਾ ਹੋਈ ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ ਛਿਨ ਮੈਂ ਭਈ ਪਰਾਈ। ਉਹ ਲੰਕਾ ਜਿਸ ਦਾ ਹੰਕਾਰ ਕਰਦਾ ਸੀ, ਇੱਕ ਛਿਨ ਦੇ ਵਿੱਚ, ਇੱਕ ਖਿੰਨ ਦੇ ਵਿੱਚ ਕਿਸੇ ਹੋਰ ਦੀ ਹੋ ਗਈ। ਜੀਵ ਜਿਹੜਾ ਹੈ ਮਾਇਆ ਦੇ ਮੋਹ ਵਿੱਚ ਇਸ ਦੀ ਮੱਤ ਮਾਰੀ ਹੋਈ ਹੈ ਤੇ ਇਹ ਫਸਿਆ ਹੋਇਆ ਹੈ। ਜਿਉ ਉਲਝਾਇਓ ਬਾਦ ਬੁੱਧ ਕਾ ਮਰਤਿਆ ਨਹੀਂ ਬਿਸਰਾਨੀ। ਤੇ ਇਸ ਜੀਵ ਨੂੰ ਮੌਤ ਚੇਤੇ ਹੀ ਨਹੀਂ ਆਉਂਦੀ, ਤੇ ਇਹ ਜੀਵ ਦੌਲਤ ਇਕੱਠੀ ਕਰਨ ਦੇ ਆਹਰ ਦੇ ਵਿੱਚ ਹੀ ਲੱਗਾ ਰਹਿੰਦਾ ਹੈ, ਤੇ ਉਹ ਦੌਲਤ ਵੀ ਇਸ ਜੀਵ ਦੇ ਨਾਲ ਨਹੀਂ ਜਾਂਦੀ, ਉਹ ਪਿੱਛੇ ਫਿਰ ਭਰਾਵਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਵਾਸਤੇ ਛੱਡ ਜਾਂਦਾ ਹੈ। ਭਾਈ ਮੀਤ ਬੰਧਪ ਸਖੇ ਪਾਛੇ ਤਿਨਹੂ ਕਉ ਸੰਪਾਨੀ। ਸਤਿਗੁਰੂ ਜੀ ਸਮਝਾਉਂਦੇ ਹਨ ਕਿ ਜਦੋਂ ਤੱਕ ਤਾਂ ਜਵਾਨੀ ਹੈ, ਉਦੋਂ ਤੱਕ ਇਹ ਜੀਵ ਜਿਹੜਾ ਹੈ ਮਾਇਆ ਦੇ ਮੋਹ ਵਿੱਚ ਅੰਧਾ ਹੋਇਆ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ ਤੇ ਜਵਾਬ ਦਿੰਦਾ ਹੈ ਕਿ ਅਜੇ ਤਾਂ ਜਵਾਨੀ ਹੈ, ਖਾਣ ਹੰਢਾਉਣ ਤੇ ਮੌਜਾਂ ਮਾਣਨ ਦਾ ਮੌਕਾ ਹੈ, ਜਦੋਂ ਬੁਢੇਪਾ ਆਵੇਗਾ ਉਦੋਂ ਬੰਦਗੀ ਵੀ ਕਰ ਲਵਾਂਗੇ, ਉਦੋਂ ਰੱਬ ਨੂੰ ਵੀ ਚੇਤੇ ਕਰ ਲਵਾਂਗੇ। ਪਰ ਹੁੰਦਾ ਕੀ ਹੈ ਕਿ ਜੇ ਜਵਾਨੀ ਵਿੱਚ ਪਰਮਾਤਮਾ ਨੂੰ ਸਿਮਰਿਆ ਨਹੀਂ ਤੇ ਬੁਢੇਪੇ ਵਿੱਚ ਬਹੁਤ ਕਠਿਨ ਤੇ ਮੁਸ਼ਕਲ ਹੋ ਜਾਵੇਗੀ, ਕਿਉਂਕਿ ਭਗਤ ਭੀਖਣ ਜੀ ਦੇ ਸ਼ਬਦ ਹਨ, ਨੈਣੋਂ ਨੀਰ ਬਹਿ ਤਨ ਖੀਨਾ ਭਏ ਕੇਸ ਦੁਦਵਾਨੀ, ਰੂਦਾ ਕੰਠ ਸ਼ਬਦ ਨਹੀਂ ਉਚਰਿਆ ਅਬ ਕਿਆ ਕਰੇ ਪ੍ਰਾਨੀ। ਹੁਣ ਬੁਢੇਪੇ ਵਿੱਚ ਕੀ ਹੋਇਆ, ਅੱਖਾਂ ਵਿੱਚੋਂ ਪਾਣੀ ਚਲਣ ਲੱਗ ਪਿਆ, ਮਾਥੇ ਪੀਰ, ਸਰੀਰ ਜਲਣ ਹੈ, ਸਰੀਰ ਦੇ ਵਿੱਚ ਜਲਣ ਹੁੰਦੀ ਰਹਿੰਦੀ ਹੈ, ਮੱਥੇ ਦੇ ਵਿੱਚ ਦਰਦ ਹੁੰਦਾ ਰਹਿੰਦਾ ਹੈ, ਸਰੀਰ ਕਮਜ਼ੋਰ ਹੋ ਗਿਆ ਹੈ, ਗਲੇ ਵਿੱਚ ਕਫ ਜੰਮ ਗਿਆ ਹੈ, ਬੋਲਣਾ ਕੁਝ ਹੋਰ ਹੈ, ਬੋਲ ਕੁਝ ਹੋਰ ਨਿਕਲਦਾ ਹੈ। ਇਸ ਕਰਕੇ ਹੇ ਭਾਈ, ਤੂੰ ਹੁਣੇ ਹੀ ਪਰਮਾਤਮਾ ਦੇ ਸਿਮਰਨ ਦੇ ਆਹਰ ਦੇ ਵਿੱਚ ਲੱਗ। ਪਰ ਜੀਵ ਜਿਹੜਾ ਹੈ ਦਲੀਲਾਂ ਕਰਦਾ ਕਰਦਾ ਸਮਾਂ ਹੱਥੋਂ ਗਵਾ ਬੈਠਦਾ ਹੈ। ਜਦੋਂ ਜਵਾਨੀ ਵਿੱਚ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ ਤੇ ਬੁਢੇਪੇ ਵਿੱਚ ਵੀ ਫਿਰ ਇਸ ਦਾ ਮਨ ਜਿਹੜਾ ਹੈ ਉਹ ਪਰਮਾਤਮਾ ਦੀ ਬੰਦਗੀ ਤੇ ਸਿਮਰਨ ਵਿੱਚ ਨਹੀਂ ਲੱਗਦਾ। ਜਿਵੇਂ ਭਗਤ ਕਬੀਰ ਜੀ ਬਚਨ ਕਰਦੇ ਹਨ, ਥਾਕੇ ਨੈਣ ਸਰਵਣ ਸੁਣ ਥਾਕੇ, ਥਾਕੀ ਸੁੰਦਰ ਕਾਇਆ, ਜਰਾ ਹਾਕਦੀ ਸਭ ਮਤ ਥਾਕੀ। ਹੁਣ ਬੁਢੇਪੇ ਦੀ ਆਵਾਜ਼ ਪੈਂਦੀ ਹੈ, ਭਾਵ ਕਿ ਬੁਢੇਪਾ ਆ ਜਾਂਦਾ ਹੈ, ਅੱਖਾਂ ਕਮਜ਼ੋਰ ਹੋ ਜਾਂਦੀਆਂ ਹਨ, ਕੰਨ ਕਮਜ਼ੋਰ ਹੋ ਜਾਂਦੇ ਹਨ, ਪਰ ਜੀਵ ਦੇ ਅੰਦਰੋਂ ਮਾਇਆ ਦਾ ਮੋਹ ਉਹ ਘਟਦਾ ਨਹੀਂ। ਜਿਤ ਲਾਗੋ ਮਨ ਵਾਸਨਾ, ਜਿਨ੍ਹਾਂ ਵਾਸਨਾ ਦੇ ਵਿੱਚ ਮਨ ਜਵਾਨੀ ਵਿੱਚ ਲੱਗਾ ਹੋਇਆ ਸੀ, ਉਹੀ ਵਾਸਨਾ ਇਸ ਨੂੰ ਬੁਢੇਪੇ ਵਿੱਚ ਵੀ ਸਤਾ ਰਹੀਆਂ ਹਨ। ਅੰਤ ਸਾਈ ਪ੍ਰਗਟਾਨੀ। ਸੱਤ ਨੰਬਰ ਪਦੇ ਦੇ ਅੰਦਰ ਸਤਿਗੁਰੂ ਜੀ ਬਚਨ ਕਰ ਰਹੇ ਹਨ, ਅਮ ਬੁੱਧ ਸੁਚ ਕਰਮ ਕਰ ਇਹ ਬੰਧਨ ਬੰਧਾਨੀ। ਜੇਕਰ ਜੀਵ ਕੋਈ ਕਰਮ ਕਰਦਾ ਹੈ ਤੇ ਉਸ ਦਾ ਹੰਕਾਰ ਵੀ ਕਰਦਾ ਹੈ, ਤੇ ਸਤਿਗੁਰੂ ਜੀ ਦੀ ਬਾਣੀ ਸਮਝਾਉਂਦੀ ਹੈ ਕਿ ਜੇ ਕੋਈ ਮਨੁੱਖ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦਾ ਹੈ, ਉੱਥੇ ਜਾ ਕੇ ਦਾਨ ਪੁੰਨ ਆਦਿਕ ਕਰਮ ਕਰਦਾ ਹੈ ਤੇ ਮਨ ਵਿੱਚ ਹੰਕਾਰ ਵੀ ਪਾਲ ਕੇ ਬੈਠਾ ਹੋਇਆ ਹੈ, ਤੇ ਠੀਕ ਉਹ ਹਾਥੀ ਦੀ ਤਰ੍ਹਾਂ ਹੈ ਜਿਹੜਾ ਹਾਥੀ ਜਿਸ ਨੂੰ ਇਸ਼ਨਾਨ ਕਰਵਾਇਆ ਜਾਂਦਾ ਹੈ ਤੇ ਇਸ਼ਨਾਨ ਤੋਂ ਬਾਅਦ ਆਪਣੇ ਸਰੀਰ ਦੇ ਉੱਤੇ ਖੇਹ ਪਾਉਂਦਾ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਬਚਨ ਹਨ, ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ।
ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨ ਮਿਲਦੇ ਹਨ, ਤੀਰਥ ਨਾਏ ਨਾ ਉਤਰਸ ਮੈਲ, ਕਰਮ ਧਰਮ ਸਭ ਹਉਮੈ ਫੈਲ। ਤੀਰਥਾਂ ਤੇ ਜਾ ਕੇ ਜੀਵ ਜਿਹੜਾ ਹੈ ਇਸ਼ਨਾਨ ਕਰਦਾ ਹੈ, ਤੀਰਥਾਂ ਦੇ ਇਸ਼ਨਾਨ ਦੇ ਨਾਲ ਮਨ ਦੀ ਮੈਲ ਨਹੀਂ ਉਤਰਦੀ, ਸਗੋਂ ਇਸ ਜੀਵ ਦੇ ਮਨ ਨੂੰ ਹੋਰ ਮੈਲ ਲੱਗ ਜਾਂਦੀ ਹੈ ਕਿ ਮੇਰੇ ਵਰਗਾ ਧਰਮੀ ਕੋਈ ਨਹੀਂ, ਮੈਂ ਤਾਂ ਦਾਨ ਪੁੰਨ ਕੀਤਾ ਹੈ, ਮੈਂ ਇਤਨੇ ਤੀਰਥਾਂ ਦਾ ਇਸ਼ਨਾਨ ਕੀਤਾ ਹੈ, ਤੇ ਜੀਵ ਆਪਣੇ ਅੰਦਰ ਹੋਰ ਮੈਲ ਲਾ ਲੈਂਦਾ ਹੈ। ਕਰਮ ਧਰਮ ਸਭ ਹਉਮੈ ਫੈਲ। ਅਖੀਰ ਵਿੱਚ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਹੇ ਭਾਈ, ਪਰਮਾਤਮਾ ਦੇ ਅੱਗੇ ਨਾ ਤਾਂ ਤੇਰਾ ਜ਼ੋਰ ਚੱਲਣਾ ਹੈ, ਨਾ ਤੇਰਾ ਧੱਕਾ ਚੱਲਣਾ ਹੈ, ਨਾ ਉੱਚੀ ਜਾਤ ਦੀ ਧੌਂਸ ਚੱਲਣੀ ਹੈ। ਇਸ ਕਰਕੇ ਜਿਸ ਪਰਮਾਤਮਾ ਦੇ ਅੱਗੇ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਜਿਸ ਪਰਮਾਤਮਾ ਦੇ ਅੱਗੇ ਤੇਰਾ ਜ਼ੋਰ ਨਹੀਂ ਹੈ, ਅੱਗੇ ਜਾਤ ਨਾ ਜ਼ੋਰ ਹੈ, ਅੱਗੇ ਜੀਉ ਨਵੇਂ, ਉਸ ਅੱਗੇ ਕੇਵਲ ਤੇ ਕੇਵਲ ਅਰਦਾਸ ਚਲੇਗੀ। ਤੇ ਇਸ ਕਰਕੇ ਉਸ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਕੇ, ਹੇ ਦਿਆਲੂ ਕਿਰਪਾਲੂ ਪ੍ਰਭੂ ਜੀਓ, ਮੇਰੇ ਤੇ ਮਿਹਰ ਕਰਕੇ ਮੈਨੂੰ ਆਪਣੇ ਦਾਸਾਂ ਦਾ ਦਾਸ ਬਣਾ ਲਵੋ, ਭਾਵ ਆਪਣੇ ਚਰਨਾਂ ਦੇ ਨਾਲ ਜੋੜ ਲਵੋ, ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਵੋ।